ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਨਾਮ ਮੇਰਾ ਸਰਵਨ ਆ ਜੀ।
ਇਹ ਕਿਹੜਾ ਪਿੰਡ ਵਾ?
ਸੰਧਵਾਂ ਜੀ।
ਇਹ ਜ਼ਿਲ੍ਹਾ ਕਿਹੜਾ ਪੈਂਦਾ ਆਪਣਾ?
ਨਵਾਂ ਸ਼ਹਿਰ ਜੀ।
ਨਵਾਂ ਸ਼ਹਿਰ। ਇਹ ਤੁਸੀਂ ਜਿਹੜੇ ਆ ਗੁਬਾਰੇ ਵੇਚਦੇ ਆ, ਇਹ ਕਿ- ਕਿਵੇਂ ਤੁਹਾਡੀ ਇਹ ਸੋਚ ਬਦਲੀ ਆ? ਇਹ ਮਜਬੂਰੀ ਬਸ ਵੇਚਦੇ ਆ ਕਿ ਖੁਸ਼ੀ ਨਾਲ ਵੇਚਦੇ?
ਹਾਂਜੀ ਹਾਂਜੀ ਹਾਂਜੀ, ਮਜਬੂਰੀ ਬਾਰੇ ਭੇਜਦੇ ਭਾਈ।
ਹਾਂਜੀ, ਮਜਬੂਰੀ ਬਸ।
ਹਾਂਜੀ ਹਾਂਜੀ ਭਾਈ ਮੈਂ ਆਇਆ ਕੁਵੈਤ ਤੋਂ ਭਾਜੀ।
ਕੀ ਪੈ ਗਈ ਮਜਬੂਰੀ ਤੁਹਾਨੂੰ? ਹਾਂਜੀ
ਮੈਨੂੰ ਆਏ ਸੀ ਇਟਲੀ ਦੇ ਪੇਪਰ, ਤੇ ਉਹ ਪੇਪਰ ਮੈਂ ਲਏ ਆ, ਤੇ ਮੋਹਰਲੇ ਬੰਦੇ ਏਜੰਟ ਨੇ ਮੈਨੂੰ ਅਪਾਇੰਟਮੈਂਟ ਦਾ ਚੱਕਰਾਂ ਵਿੱਚ ਪਾ ਕੇ ਨਾ ਮੇਰਾ ਪੇਪਰਾਂ ਦੀ ਡੇਟ ਚੋਂ ਨਿਕਲ ਗਏ।
ਹਾਂਜੀ। ਅੱਛਾ ਜੀ।
ਤਾਂ ਕਰਕੇ ਮੈਂ ਲੋਨ ਲਿਆ ਭਾਈ ਕਈਆਂ ਤੋਂ, ਤੋਂ ਮੈਨੂੰ ਬੱਚਿਆਂ ਦੀ ਖਾਤਰ ਮੈਨੂੰ ਇਹ ਆਪਣਾ ਵੇਚਣਾ ਪਿਆ।
ਇਹ ਏਜੰਟ ਨੇ ਕਿੰਨੇ ਲੱਖ ਰੁਪਈਆ ਲੈ ਲਿਆ ਤੋਂ?
ਭਾਈ ਇੱਕ ਲੱਖ ਸੱਤਾਸੀ ਹਜ਼ਾਰ ਰੁਪਈਆ ਪੇਪਰਾਂ ਦਾ ਲਿਆ ਅਪਾਇੰਟਮੈਂਟ ਦਾ, ਤੇ ਅੱਠ ਲੱਖ ਦੇ ਮੈਂ ਪੇਪਰ ਲਏ ਭਾਈ।
ਹਾਂਜੀ। ਕਿੰਨੇ? ਦਸ?
ਅੱਠ ਲੱਖ।
ਅੱਠ ਲੱਖ।
ਹਾਂਜੀ, ਟੋਟਲ ਇੱਕ ਨੌ ਲੱਖ ਸਤਾਸੀ ਹਜ਼ਾਰ ਰੁਪਈਆ ਭਾਈ।
ਟੋਟਲ ਕਿੰਨਾ ਹੋ ਗਿਆ ਫਿਰ? ਨੌ ਲੱਖ ਸਤਾਸੀ ਹਜ਼ਾਰ। ਫਿਰ ਹੁਣ ਏਜੰਟ ਕੀ ਕਹਿੰਦਾ ਤੁਹਾਨੂੰ?
ਏਜੰਟ ਭਾਈ ਰਾਰੇ ਰੱਪੇ ਲਾਈ ਜਾਂਦਾ ਸੀ। ਐਸ ਐਸ ਸੀ ਨਵੇਂ ਸ਼ਹਿਰ ਰਿਪੋਰਟ ਦਿੱਤੀ ਸੀ, ਤੇ ਉੱਥੋਂ ਉਹ ਹਦੀਆਬਾਦ ਦਾ ਕੁਲਦੀਪ ਆਈ ਤੇ ਮਾਨਸਾ ਦੇਵੀ ਦਾ।
ਇਹ ਕਿੱਥੇ ਦਾ ਏਜੰਟ ਆ, ਕੀ ਨਾਂ? ਅੱਛਾ, ਠੀਕ ਆ। ਫਿਰ ਐਸ ਐਸ ਪੀ ਸਾਹਿਬ ਨੇ ਨਵਾਂ ਸ਼ਹਿਰ ਨੂੰ ਦਿੱਤੀ ਤਨਖਾਹ?
ਉਹਨੇ ਮਾਰਕਾ ਲਾ ਕੇ ਬੰਦਿਆਂ ਡਿਪਟੀ ਤੇ ਭੇਜਤੀ ਸੀ।
ਹਾਂਜੀ
ਡਿਪਟੀ ਦੇ ਉਹ ਦੋ ਕੀ ਨੂੰ ਸਾਡਾ ਹੋਇਆ ਸੀ ਰਾਜ਼ੀਨਾਮਾ, ਉਹ ਕਹਿੰਦਾ ਮੈਂ ਪੈਸੇ ਦੇ ਦੂੰਗਾ ਬਾਰਾਂ ਨੂੰ। ਹੁਣ ਭਾਈ ਰਾਰੇ ਲਾਈ ਜਾਂਦਾ, ਫੋਨ ਵੀ ਨਹੀਂ ਚੁੱਕਦਾ।
ਹਾਂਜੀ। ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਫਿਰ ਡਿਪਟੀ ਸਾਹਿਬ ਨੇ ਤੇ ਮੰਨਿਆ ਸੀ ਕਿ ਮੈਂ ਇਹਨਾਂ ਦਾ ਨੌ ਲੱਖ ਅੱਸੀ ਹਜ਼ਾਰ ਦੇਣਾ।
ਹਾਂਜੀ ਹਾਂਜੀ ਮੰਨਿਆ। ਹਾਂਜੀ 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 ਹਾਂਜੀ।
ਠੀਕ ਹੈ ਜੀ।
ਉਹ ਕਹਿੰਦਾ ਨਹੀਂ ਨਾ ਸਾਡੇ ਪੇਪਰ ਜਮ੍ਹਾਂ ਕਰਨ ਦਾ ਨਾ, ਪੇਪਰ ਪੇਪਰ ਨਹੀਂ ਜਮ੍ਹਾਂ ਹੁੰਦੇ ਫਿਰ ਸਾਨੂੰ ਨੌ ਲੱਖ ਸਤਾਸੀ ਹਜ਼ਾਰ ਰੁਪਈਏ ਦਊਂਗਾ ਬਸ।
ਇਹ ਜਿਹੜਾ ਤੁਸੀਂ ਇਹ ਗੁਬਾਰਿਆਂ ਤੋਂ ਬਗੈਰ ਹੋਰ ਵੀ ਕੋਈ ਕੰਮ ਕਰਦੇ ਆ?
ਹਾਂਜੀ, ਫਿਰ ਨੂੰ ਅਸੀਂ ਆਏ ਅੱਠ ਵਜੇ ਲੈ ਕੇ ਪੰਜ ਵਜੇ ਰੰਗ ਦਾ ਕੰਮ ਕਰਦੇ ਭਾਈ।
ਰੰਗ ਦਾ ਕੰਮ ਕਰਦਾ, ਫਿਰ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ, ਫਿਰ ਵਿੱਚ ਵਿਆਜ ਵੀ ਦਿੰਦੇ ਹੋਣੇ ਆ, ਭਰਦੇ ਆ।
ਫਿਰ ਇਹ ਫਿਰ ਹਾਂਜੀ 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 ਤਿੰਨਾਂ ਬੈਂਕਾਂ ਤੋਂ ਲੋਨ ਲਿਆ ਤੇ ਕੱਪੜਿਓਂ ਅਸੀਂ ਲਏ ਪੈਸੇ ਭਾਈ ਗਹਿਣੇ।
ਹਾਂਜੀ। ਅਹ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਬਸ ਮੈਨੂੰ ਮੇਰਾ ਦੂਜਾ ਦਿੱਤਾ ਜਾਵੇ, ਸਾਫ਼ ਕੀਤਾ ਜਾਵੇ।
ਠੀਕ ਆ। ਤੁਹਾਡੇ ਕਿੰਨੇ ਤੁਹਾਡੇ ਘਰ ਦੇ ਜੀ ਤੁਹਾਡੇ ਨਾਲ ਰੋਟੀ ਖਾਣ ਵਾਲੇ ਆ?
ਤੇ ਤੇ ਮੇਰੀ ਇੱਕ ਗੁੜੀਆ, ਮੇਰੀ ਵਾਈਫ ਹੈ, ਇੱਕ ਮਾਤਾ।
ਮਾਤਾ ਵਾ, ਹੈਂ?
ਹਾਂਜੀ ਹਾਂਜੀ।
ਤਾਂ ਠੀਕ ਹੈ ਜੀ ਕਿ ਨੌਜਵਾਨਾਂ ਦਾ ਮੈਂ ਫੇਰ ਇਹਦਾ ਧੰਨਵਾਦ ਕਰਦਾ ਕਿ ਇੰਨਾ ਲੁੱਟ ਨੌ ਲੱਖ ਅਠਾਸੀ ਹਜ਼ਾਰ ਰੁਪਈਆ ਲੁੱਟ ਹੋ ਗਈ ਇਹਨਾਂ ਏਜੰਟ ਲੈ ਕੇ। ਆਪ ਇਹਨੂੰ ਹੁਣ ਦਿਨੇ ਰੰਗ ਦਾ ਕੰਮ ਕਰਦੇ, ਰਾਤ ਨੂੰ ਆਹ ਗੁਬਾਰੇ ਵੇਚਦਾ ਵਾ।
ਹੂੰ। ਪੇਪਰ ਮੈਂ ਕਿਤੇ ਕੋਲ ਲਏ ਸੀ ਅੱਠ ਲੱਖ ਦੇ, ਪਰ ਹੁਣ ਪੇਪਰਾਂ ਦੀ ਡੇਟ ਲੰਘ ਗਈ ਹੈ ਨਾ, ਤੇ ਉਹਨੂੰ ਉਹ ਵੀ ਪਹਿਲਾਂ ਮੈਡ ਗਿਆ ਜਾਣ ਤੇ ਨਾ ਇਹ ਪਵਾੜੇ ਦਾ ਮਾਨਸਾ ਦੇਵੀ ਦਾ ਕੁਲਦੀਪ ਨਾਂ ਆ, ਤੇ ਉਹਨੂੰ ਮੁੱਕਰਦਾ, ਉਹਨੂੰ ਫੋਨ ਨਹੀਂ ਚੁੱਕਦਾ।
ਹਾਂਜੀ। ਅੱਛਾ ਜੀ। ਹਾਂਜੀ।
ਤੇ ਅੱਜ ਕੱਲ੍ਹ ਅੱਜ ਕੱਲ੍ਹ ਦੂਜਾ ਕਰਦਾ ਹੈ ਨਾ। ਮੇਰੇ ਕੋਲ ਸਾਰੇ ਉਹਨੇ ਡਾਕੂਮੈਂਟ ਨਕਲੀ ਦਿੱਤੇ ਆ, ਈਮੇਲਾਂ।
ਅੱਛਾ ਜੀ, ਚਲੋ ਠੀਕ ਆ, ਉਹ ਤਾਂ ਸਮਝ ਗਏ। ਹੁਣ ਆਹ ਗੁਬਾਰਾ ਕਿੰਨਿਆਂ ਦਾ ਵੇਚਦੇ ਤੁਸੀਂ?
ਇਹ ਸੌ ਦਾ ਵੇਚਦੇ ਜੀ।
ਅੱਛਾ ਜੀ, ਆਹ ਜਿਹੜਾ ਹੱਥ 'ਚ ਆ ਇਹ ਕੀ ਆ?
ਇਹ ਸੱਤਰ ਰੁਪਏ ਦਾ ਜੀ, ਲੈਟਰੀ ਹੈ ਤਾਂ ਬੱਚਾ ਨਾਲ।
ਅੱਛਾ, ਇਹ 'ਚ ਲਾਈਟ ਆਉਂਦੀ ਹੈ। ਹਾਂਜੀ, ਠੀਕ ਆ।
ਹਾਂਜੀ।
ਤਾਂ ਬੱਚਿਆਂ ਦਾ ਪਾਲਣ ਪੋਸ਼ਣ ਇਹਨਾਂ ਹੁਣ ਕਰਦੇ ਆ, ਲੰਗਰ ਪਾਣੀ ਤੁਹਾਡੇ ਨਾਲ ਜਰਾ।
ਹਾਂਜੀ, ਕਰਕੇ ਤੇ ਇਹਦਾ ਕਰਕੇ। ਠੀਕ ਆ।
ਚਲੋ ਜੀ,
ਤੇ ਸਾਡੇ ਘਰਦਿਆਂ ਨੇ ਦੱਸਿਆ ਕੋਈ ਗਲਤ ਕੰਮ ਨਹੀਂ ਕਰਨਾ, ਕੋਈ ਨਸ਼ੇ ਨੂੰ, ਕੋਈ ਇੱਦਾਂ ਦਾ ਕੋਈ ਆਪਾਂ ਦੂਜੇ ਨਹੀਂ ਕਰਦੇ ਹੈਗੇ, ਨਾ ਨਸ਼ਾ ਵੇਚਣਾ, ਨਾ ਅਸੀਂ ਐਂਟੀ ਨਸ਼ੇ ਦੇ ਆ।
ਠੀਕ ਆ। ਹਾਂਜੀ, ਠੀਕ ਹੈ ਜੀ,
ਹਾਂਜੀ, ਮਿਹਨਤ ਕਰਨੀ ਹੈ, ਮਿਹਨਤ ਕਰਕੇ ਉਹਦੇ ਵਿੱਚ ਬਰਕਤ ਆ ਜੀ। ਹਾਂਜੀ।
ਠੀਕ ਹੈ ਜੀ। ਮੈਂ ਵੀ ਸਰਕਾਰ ਤੋਂ ਮੰਗ ਕਰਦਾ ਕਿ ਨੌਜਵਾਨ ਦੀ ਮਦਦ ਕੀਤੀ ਜਾਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜੀਆਂ ਅਹ, ਜਥੇਬੰਦੀਆਂ ਨੂੰ ਵੀ ਮੈਂ ਕਹਿੰਦਾ, ਸਮਾਜ ਸੇਵੀ ਜਥੇਬੰਦੀਆਂ ਨੂੰ ਇਹ ਨੌਜਵਾਨ ਦੀ ਮਦਦ ਕੀਤੀ ਜਾਵੇ ਕਿ ਗਰੀਬ ਬੰਦਾ, ਇੰਨਾ ਤਾਂ ਇਹਦਾ ਵਿਆਜ ਨਹੀਂ ਲੈਣਾ ਕਿ ਲੰਗਰ ਪਾਣੀ ਵੀ ਆ ਹੁਣ ਗੁਬਾਰੇ ਵੇਚ ਕੇ ਜਾਂ ਦਿਹਾੜੀ ਕਰਕੇ ਇਹ ਆਪਣੇ ਬੱਚਿਆਂ ਦਾ ਮਾਤਾ ਪਿਤਾ ਪਾਲਣ ਪੋਸ਼ਣ ਕਰਦਾ।
ਹਾਂਜੀ।
ਧੰਨਵਾਦ ਜੀ।